ਤੇ ਲਾਇਨਸ ਕਲੱਬ ਵੱਲੋਂ ਬਹੁਤ ਅੱਛਾ ਉਪਰਾਲਾ ਹੈ ਕਿ ਇੱਕ ਪਿੰਡ ਦੇ ਵਿੱਚ ਜਿੱਥੇ ਸਿਹਤ ਸੇਵਾਵਾਂ ਨਹੀਂ ਹੈ, ਉੱਥੇ ਪੰਜਾਹ ਬਿਸਤਰਿਆਂ ਦਾ ਹਸਪਤਾਲ ਬਣਾਉਣ ਜਾ ਰਹੇ ਆ ਜੀ। ਓਪੀਡੀ ਸਰਵਿਸ ਸ਼ੁਰੂ ਕਰਤੀ ਅੱਜ ਉਹਨਾਂ ਨੇ। ਸਾਰਾ ਇਲਾਜ ਫ੍ਰੀ ਹੋਊਗਾ ਔਰ ਆਸੇ-ਪਾਸੇ ਬੱਚਿਆਂ ਨੂੰ ਟ੍ਰੇਨਿੰਗ ਵੀ ਦੇਣਗੇ। ਸਾਡਾ ਸਾਰਿਆਂ ਦਾ ਮਕਸਦ ਹੈ ਵੀ ਸਾਡਾ ਸਮਾਜ ਤੰਦਰੁਸਤ ਹੋਵੇ, ਸਿਹਤਮੰਦ ਹੋਵੇ। ਬਹੁਤ ਅੱਛਾ ਉਪਰਾਲਾ ਜੀ, ਸ਼ਲਾਘਾਯੋਗ ਉਪਰਾਲਾ ਹੈ ਗਵਰਨਮੈਂਟ ਦੇ ਨਾਲ ਔਰ ਗਵਰਨਮੈਂਟ ਇਹਨਾਂ ਨੂੰ ਸਾਰੀ ਸਪੋਰਟ ਕਰੇਗੀ ਜੀ। ਜਿੰਨੀਆਂ ਵੀ ਹਸਪੀਟਲ ਬੇਸਡ ਜਿਹੜੀਆਂ ਟ੍ਰੇਨਿੰਗ ਹੁੰਦੀਆਂ, ਉਹ ਆਪਰੇਸ਼ਨ ਥੀਏਟਰ ਅਸਿਸਟੈਂਟ, ਇਸ ਤਰ੍ਹਾਂ ਦੀਆਂ ਟ੍ਰੇਨਿੰਗ ਹੁੰਦੀਆਂ, ਉਹ ਸਾਰੀਆਂ ਟ੍ਰੇਨਿੰਗ ਵੀ ਦੇਣਗੇ ਬੱਚਿਆਂ ਨੂੰ, ਜਿਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੇਗਾ।
ਲੋਕ ਸਭਾ ਚੋਣਾਂ 'ਚ ਮਿਲੀ ਹਾਰ ਤੋਂ ਬਾਅਦ ਪੰਜਾਬ ਸਰਕਾਰ ਐਕਸ਼ਨ ਮੋਡ ਉੱਤੇ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਮੋਹਾਲੀ ਦੇ ਸੈਕਟਰ ਇਕਹੱਤਰ ਵਿਖੇ ਆਈ ਵੀ ਵਾਈ ਹਸਪਤਾਲ ਤੋਂ ਲਿਵਾਸਾ ਦੇ ਨਾਂ 'ਚ ਤਬਦੀਲ ਹੋਏ ਹਸਪਤਾਲ ਦਾ ਉਦਘਾਟਨ ਕੀਤਾ। ਇਸ ਮਗਰੋਂ ਮੰਤਰੀ ਨੇ ਪਿੰਡ ਕੁਰੜਾ ਵਿਖੇ ਸ਼੍ਰੀ ਸੱਤਿਆ ਸਾਈਂ ਸੇਵਾ ਟਰਸਟ ਅਤੇ ਲਾਇਨਸ ਕਲੱਬ ਵੱਲੋਂ ਖੋਲ੍ਹੇ ਮੁਫਤ ਮਲਟੀ ਸਪੈਸ਼ਲਿਟੀ ਹਸਪਤਾਲ ਦਾ ਵੀ ਉਦਘਾਟਨ ਕੀਤਾ। ਮੰਤਰੀ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਫਰਿਸ਼ਤੇ ਸਕੀਮ ਲੋਕਾਂ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਹੁਣ ਪ੍ਰਾਈਵੇਟ ਹਸਪਤਾਲਾਂ ਨੂੰ ਵੀ ਇਸ ਦੇ ਘੇਰੇ ਵਿੱਚ ਲਿਆਂਦਾ ਗਿਆ ਹੈ। ਮੰਤਰੀ ਨੇ ਪੰਜਾਬ ਨੂੰ ਸਿਹਤ ਸੇਵਾਵਾਂ ਦੇ ਮਾਮਲੇ 'ਚ ਦੇਸ਼ ਭਰ 'ਚ ਅੱਵਲ ਬਣਾਉਣ ਲਈ ਪ੍ਰਾਈਵੇਟ ਸੈਕਟਰ ਨੂੰ ਆਪਣਾ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ।
ਇਹ ਅਹ, ਜਿਹੜਾ ਸੱਤਿਆ ਸਾਈ ਮਾਨਵ ਸੇਵਾ ਸੁਸਾਇਟੀ ਹੈ ਜੀ ਤੇ ਲਾਇਨਸ ਕਲੱਬ ਵੱਲੋਂ ਬਹੁਤ ਅੱਛਾ ਉਪਰਾਲਾ ਹੈ ਕਿ ਇੱਕ ਪਿੰਡ ਦੇ ਵਿੱਚ ਜਿੱਥੇ ਸਿਹਤ ਸੇਵਾਵਾਂ ਨਹੀਂ ਹੈ, ਉੱਥੇ ਪੰਜਾਹ ਬਿਸਤਰਿਆਂ ਦਾ ਹਸਪਤਾਲ ਬਣਾਉਣ ਜਾ ਰਹੇ ਆ ਜੀ। ਓਪੀਡੀ ਸਰਵਿਸ ਸ਼ੁਰੂ ਕਰਤੀ ਅੱਜ ਉਹਨਾਂ ਨੇ। ਸਾਰੀਆਂ ਦਵਾਈਆਂ ਔਰ ਸਾਰਾ ਇਲਾਜ ਫ੍ਰੀ ਹੋਊਗਾ ਔਰ ਆਸੇ-ਪਾਸੇ ਬੱਚਿਆਂ ਨੂੰ ਟ੍ਰੇਨਿੰਗ ਵੀ ਦੇਣਗੇ। ਜਿਸ ਤਰ੍ਹਾਂ ਅੱਜ ਕੱਲ੍ਹ ਹੈਗਾ ਨਾ ਜੀ, ਹੋਮ ਨਰਸਿੰਗ ਕੇਅਰ ਦਾ ਕਨਸੈਪਟ ਹੈ, ਜਾਂ ਨਰਸਿੰਗ ਕਰਦੇ ਆ ਬੱਚੇ, ਜਾਂ ਕੋਈ ਵਾਰਡ ਅਟੈਂਡੈਂਟ ਦੀ, ਜਾਂ ਹੋਰ ਜਿੰਨੀਆਂ ਵੀ ਹਸਪੀਟਲ ਬੇਸਡ ਜਿਹੜੀਆਂ ਟ੍ਰੇਨਿੰਗ ਹੁੰਦੀਆਂ, ਉਹ ਆਪਰੇਸ਼ਨ ਥੀਏਟਰ ਅਸਿਸਟੈਂਟ, ਇਸ ਤਰ੍ਹਾਂ ਦੀਆਂ ਟ੍ਰੇਨਿੰਗ ਹੁੰਦੀਆਂ, ਉਹ ਸਾਰੀਆਂ ਟ੍ਰੇਨਿੰਗ ਵੀ ਦੇਣਗੇ ਬੱਚਿਆਂ ਨੂੰ, ਜਿਹਦੇ ਨਾਲ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੇਗਾ। ਬਹੁਤ ਅੱਛਾ ਉਪਰਾਲਾ ਜੀ, ਸ਼ਲਾਘਾਯੋਗ ਉਪਰਾਲਾ ਹੈ ਗਵਰਨਮੈਂਟ ਦੇ ਨਾਲ ਔਰ ਗਵਰਨਮੈਂਟ ਇਹਨਾਂ ਨੂੰ ਸਾਰੀ ਸਪੋਰਟ ਕਰੇਗੀ ਜੀ। ਇਹਨਾਂ ਦੀ ਓਪੀਡੀ ਸ਼ੁਰੂ ਕੀਤੀ ਹੈ, ਜਿਹੜੀ ਬੈਕਅਪ ਸਰਵਿਸਿਜ਼ ਹੈ ਸਰਜਰੀ ਦੀਆਂ ਦੂਜੇ ਆ ਸਾਡੇ ਮੈਡੀਕਲ ਕਾਲਜ ਮੋਹਾਲੀ ਦੇ ਵਿੱਚ ਫੇਜ਼ ਛੇ ਦੇ ਵਿੱਚ, ਜਾਂ ਅ, ਜੇ ਕੋਈ ਛੋਟਾ ਮੋਟਾ ਹੈਗਾ ਤਾਂ ਬਨੂੜ ਦੇ ਵਿੱਚ, ਜਾਂ ਮੈਡੀਕਲ ਕਾਲਜ ਪਟਿਆਲਾ ਦੇ ਵਿੱਚ ਜੇ ਕੋਈ ਬ੍ਰੇਨ ਦੀ ਜਾਂ ਹਾਰਟ ਦੀ ਪ੍ਰੋਬਲਮ ਹੋਏਗੀ, ਅਸੀਂ ਇਹਨਾਂ ਨੂੰ ਸਾਰੀਆਂ ਬੈਕਅਪ ਸਰਵਿਸਿਜ਼ ਦੇਵਾਂਗੇ ਔਰ ਮਿਲ ਕੇ ਆਪਸ ਦੇ ਵਿੱਚ ਸਾਡਾ ਸਾਰਿਆਂ ਦਾ ਮਕਸਦ ਹੈ ਵੀ ਸਾਡਾ ਸਮਾਜ ਤੰਦਰੁਸਤ ਹੋਵੇ, ਸਿਹਤਮੰਦ ਹੋਵੇ, ਖੁਸ਼ਹਾਲ ਹੋਵੇ।
ਸਰ, ਅ, ਤੁਸੀਂ ਪ੍ਰਾਈਵੇਟ ਹਸਪਤਾਲ ਜਾ ਕੇ ਆਏ ਹੋ, ਬਹੁਤ ਸਾਰੇ ਜਿਹੜਾ ਆਈਬੀ ਦੇ ਵਿੱਚ ਜਾ ਕੇ ਆਏ ਹੋ, ਉਹਨਾਂ ਬਹੁਤ ਸਾਰੀਆਂ ਜਿਹੜੀਆਂ ਵਾਇਲੇਸ਼ਨਾਂ ਕਰਦੇ ਨੇ, ਉਹ ਜਿਹੜਾ ਪਾਰਕਿੰਗ ਆ ਉਹਨੂੰ ਕਮਰਸ਼ੀਅਲ ਯੂਜ਼ ਕਰਦੇ ਨੇ।
ਜੀ।
ਤੁਹਾਡੇ ਅ, ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਵੱਲੋਂ ਵਿਧਾਨ ਸਭਾ ਦੇ ਵਿੱਚ ਵੀ ਮਾਮਲਾ ਉਠਾਇਆ ਸੀ, ਸੀਐਮ ਵੱਲੋਂ ਕਿਹਾ ਵੀ ਗਿਆ ਸੀ ਨੋਟਿਸ ਦੇਵਾਂਗੇ, ਲੇਕਿਨ ਉਸੇ ਤਰ੍ਹਾਂ ਚੱਲਦਾ ਜੇ ਬਾਹਰ ਜਿਹੜਾ ਪਾਰਕਿੰਗ ਦਾ ਬਹੁਤ ਬੁਰਾ।
ਪਾਰਕਿੰਗ ਦਾ?
ਹਾਂਜੀ, ਮਤਲਬ ਕਮਰਸ਼ੀਅਲ ਯੂਜ਼ ਕਰਦੇ ਨੇ ਜਿਹੜੀ ਉਹ ਜਿਹੜੀ ਪਾਰਕ, ਉੱਥੇ ਮਸ਼ੀਨਾਂ ਲਾਈ ਬੈਠੇ ਨੇ ਜਿਹੜੇ ਪ੍ਰਾਈਵੇਟ ਹਸਪਤਾਲ ਨੇ।
ਓਕੇ, ਕੋਈ ਨਹੀਂ, ਮੈਂ ਜ- ਜਿਹੜੇ ਕੋਈ ਸਪੈਸੀਫਿਕ ਮੇਰੇ ਕੋਲ ਜਦੋਂ ਕੰਪਲੇਂਟ ਆਉਂਦੀ ਆ ਜੀ, ਉਹਦੇ ਤੇ ਪੂਰਾ ਐਕਸ਼ਨ ਕਰਦੇ ਆ ਜੀ।
ਤੁਹਾਡੇ ਵੈਸੇ ਧਿਆਨ ਤੁਸੀਂ ਵਿਧਾਨ ਸਭਾ ਦੇ ਵਿੱਚ ਵੀ
ਮੈਂ ਮੈਂ ਦੱਸਦਾ ਨਾ ਜੀ, ਜਿਹੜਾ ਇਹ ਜਿਹੜਾ ਤੁਹਾਡਾ ਇਸ਼ੂ ਹੈ ਨਾ ਜੀ, ਇਹ ਐਕਚੁਅਲੀ ਜਿਹੜੀ ਤੁਹਾਡੀ ਸਿਵਿਕ ਅਥਾਰਟੀ ਹੈ, ਜਿਹੜੇ ਤੁਹਾਡੇ ਮਿਊਨਿਸਪਲ ਅਥਾਰਟੀ ਹੈ, ਉਹਨਾਂ ਦੇ ਨਾਲ ਰਿਲੇਟਡ ਹੈ ਡਾਇਰੈਕਟਲੀ। ਇਹ ਮਤਲਬ ਡਾਇਰੈਕਟਲੀ ਮੇਰੇ ਮਹਿਕਮੇ ਨਾਲ ਰਿਲੇਟਡ ਨਹੀਂ ਹੈ ਇਸ਼ੂ ਇਹ। ਅਹ, ਬਿਲਕੁਲ ਤੁਸੀਂ ਹਾਈਲਾਈਟ ਕੀਤਾ, ਵਿਧਾਇਕ ਸਾਹਿਬ ਤਾਂ ਲੋਕਲ ਐਮਐਲਏ, ਆਮ ਸ਼ੋਰ ਕਿ ਉਹ ਉਸ ਉਸ ਲੈਵਲ ਤੇ ਵੀ ਟੇਕ ਅਪ ਕਰ ਰਹੇ ਹੋਣਗੇ ਤੇ ਉਹ ਅਸੀਂ ਕਰਾਂਗੇ। ਦੂਜਾ ਉਹਦਾ ਇਹ ਦੋ ਐਸਪੈਕਟ ਹੈ ਜੀ ਉਹਦੇ। ਅਹ ਇੱਕ ਤਾਂ ਐਸਪੈਕਟ, ਚਲੋ ਕੋਈ ਉਹਨਾਂ ਦੀ ਮਤਲਬ ਕਿਸੇ ਵੱਲੋਂ ਕੋਈ ਵਾਇਲੇਸ਼ਨ ਹੋ ਸਕਦੀ ਹੈ, ਉਹਦੇ ਤੇ ਜਿਹੜਾ law should take its course and it will take its course। ਤੇ ਜਿਹੜਾ ਦੂਜਾ ਐਸਪੈਕਟ ਹੈ ਨਾ ਜੀ, ਜਿਵੇਂ ਜਿਹੜੇ ਪ੍ਰਾਈਵੇਟ ਹਸਪੀਟਲ ਹੈ, ਕਾਰਪੋਰੇਟ ਹਸਪੀਟਲ ਹੈ, ਉਹਦੇ ਵਿੱਚ ਅਹ, ਜੋ ਗੱਲ ਹੈਗੀ, ਜਿਸ ਤਰ੍ਹਾਂ ਉਹਨਾਂ ਕੋਲੇ ਜਿਹੜੇ ਐਕਸਪਰਟ ਹੁੰਦੇ ਆ, ਮੋਸਟਲੀ ਪੀਜੀਆਈ ਤੋਂ ਅਹ, ਬਹੁਤ ਟ੍ਰੇਨਡ ਉਹਨਾਂ ਕੋਲੇ ਜਿਹੜੇ ਹੈਗੇ ਹਾਈਲੀ ਟ੍ਰੇਨਡ ਪ੍ਰੋਫੈਸ਼ਨਲਸ ਹੁੰਦੇ ਆ, ਲੇਟੈਸਟ ਇਕਵਿਪਮੈਂਟ ਹੁੰਦੀ ਆ, ਤੇ ਉਹ ਵੀ ਇੱਕ ਨੀਡ ਹੈ। ਅਦਰਵਾਈਜ਼ ਜਿਹੜੇ ਸਾਡੇ ਪੇਸ਼ੈਂਟਸ ਆ ਨਾ ਜੀ, ਜਿਵੇਂ ਪਹਿਲਾਂ ਅਹ, ਕੋਈ ਅੱਖਾਂ ਦਾ ਹੁੰਦਾ ਸੀਗਾ, ਉਹ ਸ਼ੰਕਰ ਨੇਤਰਾ ਲਈ ਜਾਂਦੇ ਸੀ ਮਤਲਬ ਨਾ, ਜਾਂ ਜਿਹੜੇ ਕਾਰਪੋਰੇਟ ਹਸਪੀਟਲ ਉਹ ਦਿੱਲੀ ਜਾਂਦੇ ਸੀ, ਉਹਨਾਂ ਨੂੰ ਆਪਣੇ ਘਰ ਦੇ ਕੋਲ ਮੋਹਾਲੀ ਦੇ ਵਿੱਚ ਇਲਾਜ ਮਿਲ ਰਿਹਾ। ਸੋ ਉਹਦੇ ਨਾਲ ਵੀ ਕੁਝ ਸੁਵਿਧਾਵਾਂ ਆਉਂਦੀਆਂ। ਇਸ ਤੋਂ ਸਿਵਾਏ ਅਸੀਂ ਅਹ, ਮੇਰੀ ਆਪਣੀ ਰਾਏ ਹੈ ਕਿ ਸਾਨੂੰ ਕੋਲੈਬੋਰੇਟ ਕਰਕੇ ਅਸੀਂ ਜਿਵੇਂ ਪ੍ਰਾਇਮਰੀ ਕੇਅਰ ਹੈ, ਸੈਕੰਡਰੀ ਕੇਅਰ ਹੈ, ਉਹ ਗਵਰਨਮੈਂਟ ਕਰਦੀ ਹੈ ਸਾਰਾ ਜੀ, ਮਤਲਬ ਤੁਸੀਂ ਸਿਰਫ ਸੌ ਪਰਸੈਂਟ ਹੀ ਲਾ ਲਓ। ਜਿਹੜੇ ਕਾਰਪੋਰੇਟ ਹਸਪੀਟਲ ਹੈ, ਇਹ ਕੋਈ ਵੀਹ ਪਰਸੈਂਟ ਬੰਦਿਆਂ ਨਾਲ, ਮੇਬੀ ਦਸ ਪਰਸੈਂਟ ਬੰਦਿਆਂ ਨਾਲ ਡੀਲ ਕਰਦੇ ਆ। ਜਿਹੜੇ ਉੱਪਰ ਐਚੀਲੋਨਸ ਆਫ ਸੁਸਾਇਟੀ ਹੈਗੇ ਆ, ਜਿਹੜੇ ਅਮੀਰ ਬੰਦੇ ਆ, ਉਹ ਹੀ ਜਾ ਪਾਉਂਦੇ ਆ ਉੱਥੇ, ਸਾਰੇ ਬੰਦੇ ਨਹੀਂ ਉੱਥੇ ਜਾ ਪਾਉਂਦੇ। ਸੋ ਉਹ ਦਸ ਪਰਸੈਂਟ ਨਾਲ ਹੀ ਡੀਲ ਕਰਦੇ ਆ, ਨੱਬੇ ਪਰਸੈਂਟ ਨਾਲ ਤਾਂ ਸੇਵਾਵਾਂ ਸਰਕਾਰ ਹੀ ਦਿੰਦੀ ਆ। ਉਹਦੇ ਵਿੱਚ ਅਸੀਂ ਚਾਹੇ ਸਾਡੀਆਂ ਟ੍ਰੇਨਿੰਗ ਹੈ, ਡਾਕਟਰਸ ਦੀ ਟ੍ਰੇਨਿੰਗ ਹੈ, so they have more trained doctors। ਅਸੀਂ ਟ੍ਰੇਨਿੰਗ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਸਕਦੇ ਹਾਂ ਜੀ। ਫਰਿਸ਼ਤੇ ਸਕੀਮ ਸ਼ੁਰੂ ਕੀਤੀ ਐਕਸੀਡੈਂਟ ਵਿਕਟਮ ਲਈ, ਉਹਦੇ ਨਾਲ ਸਾਨੂੰ ਪ੍ਰਾਈਵੇਟ ਸਾਰੇ ਹਸਪਤਾਲ ਹੈ, ਉਹ ਸਾਡੀ ਮਦਦ ਕਰ ਰਹੇ ਆ, ਪਾਰਟਿਸਿਪੇਟ ਕਰ ਰਹੇ ਆ ਗਵਰਨਮੈਂਟ ਦੀ ਸਕੀਮਾਂ ਦੇ ਵਿੱਚ। ਉਹ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਰੰਗਲੇ ਪੰਜਾਬ ਦਾ ਜਿਹੜਾ ਉਹਨਾਂ ਦਾ ਕਨਸੈਪਟ ਹੈ, ਉਹਦੇ ਵਿੱਚ ਪ੍ਰਾਈਵੇਟ ਦਾ ਵੀ ਰੋਲ ਹੈ ਜੀ। ਪਹਿਲ ਪਹਿਲਾਂ ਨਾ ਇੱਕ ਪਾਛੜ ਹੋ ਗਿਆ ਸੀਗਾ ਕਿ ਸਾਰੀ ਜਿਹੜੀ ਹੈਲਥ ਕੇਅਰ ਸੀ ਪ੍ਰਾਈਵੇਟ ਕੋਲ ਚਲੀ ਗਈ ਸੀ। ਹੁਣ ਅਸੀਂ ਗਵਰਨਮੈਂਟ ਦੇ ਵਿੱਚ ਵੀ ਅਸੀਂ ਟਰਸ਼ਰੀ ਕੇਅਰ ਹਸਪੀਟਲ ਬਣਾ ਰਹੇ ਹਾਂ, Punjab Institute of Liver and Biliary Sciences। ਉਹ ਜਦੋਂ ਮੈਨੂੰ ਅੱਜ ਮੈਨੂੰ ਉਹ ਡਾਕਟਰ ਕਹਿ ਰਹੇ ਸੀ ਵੀ ਅਸੀਂ ਉੱਥੇ ਇਕਵਿਪਮੈਂਟ ਦੇਖਦੇ ਹਾਂ, ਉਹ ਕਹਿੰਦੇ ਵੀ ਤਾਂ ਸਾਡੇ ਕੋਲ ਵੀ ਨਹੀਂ ਹੈ ਜੀ, ਸੋ ਪੀਜੀਆਈ ਦੇ ਵਿੱਚ ਵੀ ਨਹੀਂ ਹੈ। ਸੋ ਗਵਰਨਮੈਂਟ ਦੇ ਵਿੱਚ ਜਿਹੜਾ ਸੀਗਾ, ਉਹਨੂੰ ਅਸੀਂ ਸੈਕਟਰ ਨੂੰ ਜਿਹੜਾ ਹੈਗਾ ਰੋਬਸਟ, ਅਸੀਂ ਐਕਸ-ਰੇ, ਅਲਟਰਾਸਾਊਂਡ ਮਸ਼ੀਨਾਂ ਨਵੀਆਂ ਖਰੀਦ ਕੇ ਦਿੱਤੀਆਂ, ਦਵਾਈਆਂ ਸਾਰੇ ਮਰੀਜ਼ਾਂ ਨੂੰ ਦੇ ਰਹੇ ਹਾਂ। ਸੋ ਗਵਰਨਮੈਂਟ ਸੈਕਟਰ ਮਜ਼ਬੂਤ ਹੋਇਆ, ਉਹਦੇ ਨਾਲ ਜਿਹੜਾ ਪ੍ਰਾਈਵੇਟ ਸੈਕਟਰ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਜੀ, ਉਹ ਵਾਇਲੇਸ਼ਨ ਨਹੀਂ ਕਰਨਗੇ ਫਿਰ, ਕਿਉਂਕਿ ਜਦੋਂ ਪੇਸ਼ੈਂਟ ਉਹਨਾਂ ਕੋਲੇ ਘੱਟ ਜਾਣਗੇ ਅਹ ਜਾਂ ਰਸ਼ ਘੱਟ ਜਾਏਗਾ ਉਹਨਾਂ ਦੇ ਕੋਲੇ, ਕਿਉਂਕਿ ਆਲਰੇਡੀ ਜਿਹੜੇ ਅਹ, ਤੁਹਾਡੇ ਜੀਪੀਜ਼ ਹੈਗੇ ਆ, ਪ੍ਰੈਕਟੀਸ਼ਨਰਸ, ਉਹ ਮੈਨੂੰ ਕਹਿ ਰਿਹਾ ਕਿ ਸਾਡੀ ਪ੍ਰੈਕਟਿਸ ਦਸ। ਨਹੀਂ ਨਹੀਂ, ਦੇਖੋ ਦੇਖੋ ਪਤਾ ਕੀ ਹੈ ਜੀ, ਆਪਾਂ ਇੱਕ ਜਨਰਲ ਗੱਲ ਨਾ ਕਰੀਏ ਜੀ।
ਕਰਦੇ ਮਤਲਬ ਪਾਰਕਿੰਗ ਜਗ੍ਹਾ ਹੀ ਨਹੀਂ ਬਚੀ।
ਜਦੋਂ ਕੋਈ ਸਪੈਸੀਫਿਕ ਕੰਪਲੇਂਟ ਆਏਗੀ, ਉਹਦੇ 'ਚ ਮੈਂ ਤੁਹਾਨੂੰ ਦੱਸਿਆ ਹੈਗਾ ਜੀ, ਇਹਦੇ 'ਚ ਅਹ ਕੋਈ ਬਿਲਡਿੰਗ ਦੀਆਂ ਵੀ ਵਾਇਲੇਸ਼ਨਸ ਆਈਆਂ ਸੀ, ਮੇਰੇ ਧਿਆਨ 'ਚ ਆਈਆਂ ਸੀ, ਮੈਂ ਉੱਥੇ ਐਕਸ਼ਨ ਕੀਤਾ ਜੀ ਵੀ ਉਹਨਾਂ ਦੀਆਂ ਕੁਝ ਕੰਪਾਊਂਡੇਬਲ ਸੀਗੀਆਂ, ਉਹਨਾਂ ਨੇ ਪੈਸੇ ਜਮ੍ਹਾਂ ਕਰਾਇਆ, ਨਾਨ ਕੰਪਾਊਂਡੇਬਲ। ਇਸ ਤੋਂ ਸਿਵਾਏ ਜਿਹੜਾ ਮੇਰਾ ਕੰਮ ਹੈ ਨਾ ਜੀ, ਤੁਸੀਂ ਇਹ ਦੇਖੋ ਵੀ ਮੈਂ ਅੱਜ ਵੀ ਉਹਨਾਂ ਨੂੰ ਕਹਿ ਕੇ ਆਇਆ ਕਿ ਤੁਸੀਂ ਜਿਹੜੇ ਪੰਜ ਪਰਸੈਂਟ ਪੇਸ਼ੈਂਟ ਆ, ਉਹਨਾਂ ਨੂੰ ਹਾਈਲੀ ਸਬਸਿਡਾਈਜ਼ਡ ਰੱਖੋ। ਮੈਂ ਤਾਂ ਆਇਆ ਤੁਹਾਡੇ ਫੰਕਸ਼ਨ ਤੇ ਵੀ ਜਿਹੜੇ ਤੁਸੀਂ ਗਰੀਬਾਂ ਬਾਰੇ ਸੋਚੋ। ਆਪਾਂ ਨਾ ਪੋਜ਼ਿਟਿਵ ਵੀ ਇਹਦੇ ਚੋਂ ਕੱਢਣ ਦੀ ਕੋਸ਼ਿਸ਼ ਕਰੀਏ। ਜਿਵੇਂ ਮੈਂ ਅਸੀਂ ਗਵਰਨਮੈਂਟ ਦੀ ਸਕੀਮ ਸੀ ਜਿਹੜੀ ਤੁਹਾਡੀ ਫਰਿਸ਼ਤੇ ਸਕੀਮ ਐਕਸੀਡੈਂਟ ਵਿਕਟਮ ਦੀ, ਉਹ ਮੈਂ ਮੈਂਡੇਟਰੀ ਕੀਤੀ ਹੈ ਨਾ ਸਾਰਿਆਂ ਵਾਸਤੇ, ਉਹਨਾਂ ਦਾ ਇਲਾਜ ਤੁਸੀਂ ਵੀ ਸਰਕਾਰੀ ਖਰਚੇ ਤੇ ਫ੍ਰੀ ਕਰੋਗੇ ਜੀ। ਉਹ ਕਰ ਰਹੇ ਆ ਉਹ। ਔਰ ਮੈਂ ਉਹਨਾਂ ਨੂੰ ਕਿਹਾ ਤੁਸੀਂ ਪੰਜ ਪਰਸੈਂਟ ਨੂੰ ਸਬਸਿਡਾਈਜ਼ ਕਰੋ ਜਾਂ ਫ੍ਰੀ ਵਰਗੇ ਕਰੋ ਉਹਨਾਂ ਨੂੰ, ਜਿਹੜੇ ਕਿ ਗਵਰਨਮੈਂਟ ਦੀਆਂ ਸਕੀਮਾਂ ਦੇ ਵਿੱਚ ਫਿੱਟ ਹੁੰਦੇ ਹੋਣ, ਤਾਂ ਕਿ ਜਿਹੜੇ ਮੇਰੇ ਪੇਸ਼ੈਂਟ ਜਿਹੜੇ ਨਹੀਂ ਅਫੋਰਡ ਕਰ ਸਕਦੇ, ਉਹਨਾਂ ਨੂੰ ਇਸ ਚੀਜ਼ ਲਈ ਕਰਜ਼ਾ ਨਾ ਲੈਣਾ ਪਵੇ। ਸੋ ਆਪਾਂ ਇੱਕ ਪੋਜ਼ਿਟਿਵ ਜਿਹੜਾ ਹੈਗਾ ਅਪਰੋਚ ਰੱਖ ਕੇ, ਇੱਕ ਗਵਰਨਮੈਂਟ ਇੱਕ ਫੈਸਿਲਿਟੇਟਰ ਬਣ ਕੇ ਤੁਸੀਂ ਬਹੁਤ ਕੁਝ ਕਰਾਇਆ ਜਾ ਸਕਦਾ। ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਟੀਜ਼ ਰਿਸਪੌਂਸਿਬਿਲਟੀਜ਼ ਨਾਂ ਦੀ ਕੋਈ ਚੀਜ਼ ਹੁੰਦੀ ਹੈ, ਮੈਂ ਕਿਹਾ ਉਹਦੇ ਵਿੱਚ ਤੁਸੀਂ ਲੋਕਾਂ ਦਾ ਇਲਾਜ ਕਰੋ ਜੀ। ਸਾਨੂੰ ਪੂਰੀ ਉਮੀਦ ਹੈ ਜੀ, ਸਾਡੇ ਜਿਹੜੇ ਐਮਪੀ ਆ ਉਹ ਪਹਿਲਾਂ ਇਹ ਗੱਲ ਕਹਿ ਵੀ ਚੁੱਕੇ ਆ, ਉਹਨਾਂ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਏਜੰਡਾ ਹੈਗਾ ਉਹ ਇਹੀ ਹੈ ਕਿ ਜਿਹੜੇ ਪੰਜਾਬ ਦੇ ਰੁਕੇ ਹੋਏ ਫੰਡ ਹੈ, ਚਾਹੇ ਪੇਂਡੂ ਵਿਕਾਸ ਦੇ ਆ, ਮੰਡੀ ਬੋਰਡ ਦੇ ਆ, ਸਿਹਤ ਮਹਿਕਮੇ ਦੇ ਆ, ਦੂਜੇ ਐਜੂਕੇਸ਼ਨ ਦੇ ਆ, ਜਿਹੜੇ ਰੁਕੇ ਹੋਏ ਫੰਡ ਆ, ਸਭ ਤੋਂ ਪਹਿਲਾਂ ਕੰਮ ਹੈ ਵੀ ਉਹ ਲੈ ਕੇ ਆਣੇ ਆ। ਉਹ ਫੰਡ ਲੈ ਕੇ ਆਵਾਂਗੇ। ਸਾਨੂੰ ਪੂਰੀ ਉਮੀਦ ਹੈ ਜੀ ਕਿ ਬਹੁਤ ਜਲਦੀ ਫੰਡਸ ਆਉਣਗੇ। ਔਰ ਕੇਂਦਰ ਦੇ ਵਿੱਚ ਸਰਕਾਰ ਚੇਂਜ ਹੋਈ ਆ, ਪਹਿਲਾਂ ਮਤਲਬ ਬੀਜੇਪੀ ਦੀ ਗਵਰਨਮੈਂਟ ਸੀ, ਹੁਣ ਐਨਡੀਏ ਦੀ ਗਵਰਨਮੈਂਟ ਹੈ। ਸੋ ਉਹਦੇ ਵਿੱਚ ਵੀ ਸਟੇਕ ਹੋਲਡਰ ਹੈਗੇ ਆ, ਜਿਵੇਂ ਬਿਹਾਰ ਤੋਂ ਮੇਨ ਹੈ ਜੀ, ਮਹਾਰਾਸ਼ਟਰ ਤੋਂ ਮੇਨ ਜਿਹੜੇ ਹੈਗੇ ਆ, ਜਿਹੜੇ ਬੀਜੇਪੀ ਦੇ ਨਹੀਂ ਆ ਲੇਕਿਨ ਦੂਜੀਆਂ ਪਾਰਟੀਆਂ ਦੇ ਆ। ਇਸੇ ਤਰ੍ਹਾਂ ਜਿਹੜਾ ਤੁਹਾਡਾ ਆਂਧਰਾ ਪ੍ਰਦੇਸ਼ ਤੋਂ ਆ ਜੀ। ਸੋ ਬਹੁਤ ਸਾਰੇ ਜਿਹੜੇ ਸਟੇਕ ਹੋਲਡਰ ਆ ਉਹ ਦੂਜੀਆਂ ਸਟੇਟਸ ਤੋਂ ਆ, ਤੇ ਆਮ ਸ਼ੋਰ ਕਿ ਜੀ ਸ- ਸਰਕਾਰ ਦੀ ਨਵੀਂ ਸਰਕਾਰ ਆਈ ਆ, ਐਨਡੀਏ ਦੀ ਸਰਕਾਰ ਆਈ ਆ, ਇਹ ਮਤਲਬ ਇੱਕ ਗੱਠਜੋੜ ਦੀ ਸਰਕਾਰ ਆਈ ਹੈ, ਤਾਂ ਉਹਨਾਂ ਦੀ ਸੋਚ ਵੀ ਬਦਲੇਗੀ। ਉਹ ਵੀ ਜਿਹੜਾ ਹੈਗਾ ਉਹ ਫੈਡਰਲਿਜ਼ਮ ਦੇ ਪ੍ਰੋ ਫੇਵਰ ਹੋਣਗੇ, ਕਿਉਂਕਿ ਉਹ ਸਾਰੇ ਜਿਹੜੇ ਬਾਕੀ ਦੇ ਹੈਗੇ, ਸਾਡਾ ਕਾਮਨ ਇੰਟਰਸਟ ਉਹਨਾਂ ਦੇ ਨਾਲ ਵੀ ਆ। ਅਸੀਂ ਉਹ ਵੀ ਕਰਾਂਗੇ ਜੀ, will do.
ਭਾਵੇਂ ਕਿ ਪੰਜਾਬ ਸਰਕਾਰ ਐਕਸ਼ਨ ਮੋਡ ਉੱਤੇ ਹੈ, ਪਰ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ, ਲੋਕ ਹਲੇ ਵੀ ਉਹਨਾਂ ਨੂੰ ਲੈ ਕੇ ਸਰਕਾਰ ਨੂੰ ਸਵਾਲ ਕਰ ਰਹੇ ਨੇ। ਪਰ ਦੂਸਰੇ ਪਾਸੇ ਜੇਕਰ ਸਿਹਤ ਸੁਵਿਧਾਵਾਂ ਦੀ ਗੱਲ ਕਰੀਏ ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਆਏ ਦਿਨ ਅਣਗਹਿਲੀ ਦੇ ਮਾਮਲੇ ਸਾਹਮਣੇ ਆਉਂਦੇ ਨੇ। ਪਰ ਹੁਣ ਵੇਖਣਾ ਅਹਿਮ ਰਹੇਗਾ ਕਿ ਆਖਰਕਾਰ ਸਰਕਾਰ ਦਾ ਇਹ ਐਕਸ਼ਨ ਕਿੰਨਾ ਸਖਤ ਹੋਵੇਗਾ ਅਤੇ ਲੋਕਾਂ ਨੂੰ ਕਿਸ ਹੱਦ ਤੱਕ ਵਧੀਆ ਸੁਵਿਧਾਵਾਂ ਮਿਲਣਗੀਆਂ। Bureau report, Nabaz e Punjab.